ਬਠਿੰਡਾ ਸੈਸ਼ਨ ਕੋਰਟ ਵੱਲੋਂ ਕਲਰਕਾਂ ਦੀ ਭਰਤੀ ਆਈ ਹੈ ਜੀ। ਕੁੱਲ ਪੋਸਟਾਂ 38 ਹੈ ਜੀ। ਯੋਗਤਾ ਹੈਗੀ ਜੀ ਗ੍ਰੈਜੂਏਸ਼ਨ ਪਾਸ। ਪੋਸਟ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ, 25/6/2025 ਹੈ ਜੀ। ਇਸ ਦਾ ਪੇਪਰ 100 ਨੰਬਰਾਂ ਦਾ ਹੋਊਗਾ ਜੀ। ਪੋਸਟ ਭਰਨ ਲਈ ਦੋਸਤੋ, ਤੁਸੀਂ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਜੀ। ਨੰਬਰ ਹੈਗਾ ਜੀ 6280718416 ਜੀ। ਦੋਸਤੋ, ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਤਾਂ ਜੀ ਆਪਣੇ ਚੈਨਲ ਨੂੰ ਫੋਲੋ ਦੇ ਨਾਲ ਨਾਲ ਪੋਸਟ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ। ਬਠਿੰਡਾ ਸੈਸ਼ਨ ਕੋਰਟ ਵੱਲੋਂ ਕਲਰਕਾਂ ਦੀ ਭਰਤੀ ਆਈ ਹੈ ਜੀ। ਕੁੱਲ ਪੋਸਟਾਂ 38 ਹੈ ਜੀ। ਯੋਗਤਾ ਹੈਗੀ ਜੀ ਗ੍ਰੈਜੂਏਸ਼ਨ ਪਾਸ। ਪੋਸਟ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ, 25/6/2025 ਹੈ ਜੀ। ਇਸ ਦਾ ਪੇਪਰ 100 ਨੰਬਰਾਂ ਦਾ ਹੋਊਗਾ ਜੀ। ਪੋਸਟ ਭਰਨ ਲਈ ਦੋਸਤੋ, ਤੁਸੀਂ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਜੀ। ਨੰਬਰ ਹੈਗਾ ਜੀ 6280718416 ਜੀ। ਦੋਸਤੋ, ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਤਾਂ ਜੀ ਆਪਣੇ ਚੈਨਲ ਨੂੰ ਫੋਲੋ ਦੇ ਨਾਲ ਨਾਲ ਪੋਸਟ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।